ਜਿਸ- ਜਦੋਂ ਇਹਨੂੰ ਅਰੈਸਟ ਕੀਤਾ ਕਿ ਵਹੀਕਲ 'ਚ ਸੀ, ਪੈਦਲ ਹੀ ਸੀਗਾ ਇਹ?
ਉਹ ਡਿਟੇਲਸ ਆਪਾਂ ਸ਼ੇਅਰ ਕਰ ਲਾਂਗੇ। ਤੁਹਾਨੂੰ ਇੱਕ ਵਾਰੀ ਪ੍ਰੈਸ ਅੱਗੇ ਕਿਸ ਕਿਸ ਨੇ ਲੈਣੀ ਸੀ ਤੇ ਕਿਸ ਕੌਣ ਕੌਣ ਉਹਦੇ ਅੱਗੇ ਡਿਸਟ੍ਰੀਬਿਊਟਰ ਹੋਣੇ ਸੀ, ਉਸ ਤੇ ਅਜੇ ਸਾਡੀ ਤਫਤੀਸ਼ ਚੱਲ ਰਹੀ ਹੈ।
ਡਰੱਗ ਮਨੀ
ਤੇ ਉੱਥੇ ਮੁਕੱਦਮਾ ਦਰਜ ਕਰਕੇ ਉੱਥੇ ਉਹਨਾਂ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ। ਸੋ ਅਜੇ ਉਹ ਦੋਸ਼ੀ ਹਸਪੀਟਲ 'ਚ ਹੈ। ਉਸ ਦਾ ਨਾਮ ਹੈ ਸ਼ਿਵਮ ਸੋਢੀ ਤੇ ਉਹ ਜਲੰਧਰ ਦੇ ਹੀ ਲੰਮਾ ਪਿੰਡ ਏਰੀਆ ਦਾ ਰਹਿਣ ਵਾਲਾ ਹੈ।
ਮੈਮ, ਅਮਾਉਂਟ ਕਿੰਨੀ ਸੀਗੀ?
ਕਿੰਨੀ ਦੇਰ ਤੋਂ ਕੰਮ ਕਰ ਰਿਹਾ?
ਦੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਸ ਵਿੱਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਕਿ ਪੰਜ ਕਿਲੋ ਹੈਰੋਇਨ ਦੀ ਅਤੇ ਡਰੱਗ ਮਨੀ ਦੀ ਰਿਕਵਰੀ ਹੋਈ ਹੈ। ਸੋ ਇੱਥੇ ਮੈਂ ਇਹ ਦੱਸਣਾ ਚਾਹਾਂਗੀ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਸਾਡੀ ਜ਼ਿਲ੍ਹਾ ਪੁਲਿਸ ਵੱਲੋਂ ਇੱਕ ਦੋ ਹੋਰ ਮੁਕੱਦਮਿਆਂ ਵਿੱਚ ਵੀ ਗ੍ਰਿਫਤਾਰੀਆਂ ਪਈਆਂ ਹਨ, ਜਿਸ ਵਿੱਚ ਕਮਰਸ਼ੀਅਲ ਕੁਆਂਟੀਟੀ ਹੈਰੋਇਨ ਦੀ ਰਿਕਵਰੀ ਹੋਈ ਹੈ। ਗੌਰਤਲਬ ਗੱਲ ਇਹ ਹੈ ਕਿ ਜਿਹੜਾ ਅਸੀਂ ਇਹ ਪੰਜ ਕਿਲੋ ਹੈਰੋਇਨ ਦੇ ਵਿੱਚ ਦੋਸ਼ੀ ਫੜਿਆ ਹੈ, ਇਹ ਜਲੰਧਰ ਸ਼ਹਿਰ ਦਾ ਹੀ ਰਹਿਣ ਵਾਲਾ ਹੈ ਅਤੇ ਇਸਨੇ ਇੱਥੇ ਸਾਡੇ ਸਾਡੇ ਵੱਲੋਂ ਇਸ ਦੇ ਕੋਲੋਂ ਇੱਥੇ ਹੀ ਇਹਦੇ 'ਚ ਰਿਕਵਰੀ ਕੀਤੀ ਗਈ ਹੈ। ਜੋ ਇਸ ਦੇ ਅੱਗੇ ਨੈਟਵਰਕ ਸੀ, ਇਸ ਤੋਂ ਕੌਣ ਲੋਕ ਹੋਰ ਲੈਣ ਆਉਂਦੇ ਸੀ ਤੇ ਇਹ ਪਿੱਛੋਂ ਕਿੱਥੋਂ ਮੰਗਵਾਉਂਦਾ ਸੀ, ਉਹ ਸਾਡੀ ਤਫਤੀਸ਼ ਅਜੇ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਸਾਨੂੰ ਇਸ ਦੇ ਵਿੱਚ ਹੋਰ ਵੀ ਨਵੇਂ ਖੁਲਾਸੇ ਹੋਣਗੇ। ਇਹ ਤੋਂ ਇਲਾਵਾ ਜਿਹੜੀ ਪਰਸੋਂ ਦੀ ਆਪਣੇ ਅ, ਗਿਆਰਾਂ ਤਰੀਕ ਨੂੰ ਆਪਣੇ ਜੋ ਮਰਡਰ ਕੇਸ ਰਜਿਸਟਰ ਹੋਇਆ ਸੀ, ਉਸ ਮਰਡਰ ਕੇਸ ਦੇ ਵਿੱਚ ਵੀ ਕਮਿਸ਼ਨਰੇਟ ਪੁਲਿਸ ਨੇ, ਸੀਆਈਏ ਸਟਾਫ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਜਿਹੜੇ ਦੋ ਦੋਸ਼ੀ ਹੈ, ਉਹਨਾਂ ਦੀ ਜਦ ਟੀਮ ਗ੍ਰਿਫਤਾਰੀ ਕਰਨ ਦੇ ਲਈ ਗਈ ਤੇ ਉਹਦੇ ਵਿੱਚ ਉਹਨਾਂ ਦੋਸ਼ੀਆਂ ਦੇ ਨਾਲ ਐਕਸਚੇਂਜ ਆਫ ਫਾਇਰ ਹੋਇਆ ਮੋਹਾਲੀ ਵਿਖੇ ਤੇ ਉੱਥੇ ਮੁਕੱਦਮਾ ਦਰਜ ਕਰਕੇ ਉੱਥੇ ਉਹਨਾਂ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ। ਸੋ ਅਜੇ ਉਹ ਦੋਸ਼ੀ ਹਸਪੀਟਲ 'ਚ ਹੈ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਆਪਣੇ ਮਰਡਰ ਵਾਲੇ ਮੁਕੱਦਮੇ ਦੇ ਵਿੱਚ ਵੀ ਇੱਥੇ ਲੈ ਕੇ ਆਵਾਂਗੇ ਤੇ ਜੋ ਉਸ ਦੇ ਵਿੱਚ ਅੱਗੇ ਕਾਰਵਾਈ ਬਣਦੀ ਹੈ ਤੇ ਹੋਰ ਕਿਹੜੇ-ਕਿਹੜੇ ਮੁਕੱਦਮੇ ਦੇ ਦੋਸ਼ੀ ਹਨ, ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਏਗੀ। Thank you. ਤੁਹਾਨੂੰ ਇੱਕ ਵਾਰੀ ਪ੍ਰੈਸ ਨੋਟ ਸ਼ੇਅਰ ਕਰ ਲੈਣਾ।
ਨਾਂ ਦਾ ਨਾਂ ਨਾਂ ਦੱਸ ਦਿਓ ਦੋਸ਼ੀ ਦਾ ਜਿਹੜਾ।
ਨਾਮ ਦੱਸ ਦਿਓ ਮੈਂ।
ਅੱਛਾ।
ਦੋਸ਼ੀ ਦਾ ਨਾਮ, ਗ੍ਰਿਫਤਾਰੀ ਕਿੱਥੋਂ ਹੋਈ ਹੈ?
ਜਿਸ ਦੋਸ਼ੀ ਤੋਂ ਪੰਜ ਕਿਲੋ ਹੈਰੋਇਨ ਤੇ ਡਰੱਗ ਮਨੀ ਦੀ ਗ੍ਰਿਫਤਾਰੀ ਹੋਈ ਹੈ, ਡਰੱਗ ਮਨੀ ਦੀ ਰਿਕਵਰੀ ਹੋਈ ਹੈ, ਉਹਦਾ ਨਾਮ ਹੈ ਸ਼ਿਵਮ ਸੋਢੀ ਤੇ ਉਹ ਜਲੰਧਰ ਦੇ ਹੀ ਲੰਮਾ ਪਿੰਡ ਏਰੀਆ ਦਾ ਰਹਿਣ ਵਾਲਾ ਹੈ।
ਕਿੰਨੀ ਦੇਰ ਤੋਂ ਕੰਮ ਕਰ ਰਿਹਾ?
ਸੀਗੀ?
ਅਜੇ ਉਸ ਦੇ ਨਾਲ ਉਹਦੀ ਪੁੱਛਗਿੱਛ ਅਜੇ ਜਾਰੀ ਹੈਗੀ ਹੈ। ਉਸ ਤੇ ਆਲਰੇਡੀ ਤਿੰਨ ਮੁਕੱਦਮੇ ਪਹਿਲਾਂ ਦੇ ਦਰਜ ਹੈ, ਜਿਨ੍ਹਾਂ ਚੋਂ ਇੱਕ ਐਨਡੀਪੀਐਸ ਦਾ ਵੀ ਮੁਕੱਦਮਾ ਹੈ, ਪਰ ਇੰਨੀ ਵੱਡੀ ਰਿਕਵਰੀ ਉਸ ਤੋਂ ਪਹਿਲਾਂ ਕਦੇ ਨਹੀਂ ਹੋਈ ਹੈ ਜੀ।
ਇਹ ਕਿੱਥੋਂ ਲੈ ਕੇ ਆ ਰਿਹਾ ਸੀਗਾ?
ਉਹ ਇਸ ਦੀ ਕਿੱਥੋਂ ਇਹਦਾ ਸੋਰਸ ਹੈ ਤੇ ਇੰਨੀ ਕੁਆਂਟੀਟੀ ਉਤੋਂ ਅੱਗੇ ਕਿਸ ਕਿਸ ਨੇ ਲੈਣੀ ਸੀ ਤੇ ਕਿਸ ਕੌਣ ਕੌਣ ਉਹਦੇ ਅੱਗੇ ਡਿਸਟ੍ਰੀਬਿਊਟਰ ਹੋਣੇ ਸੀ, ਉਸ ਤੇ ਅਜੇ ਸਾਡੀ ਤਫਤੀਸ਼ ਚੱਲ ਰਹੀ ਹੈ।
ਡਰੱਗ ਮਨੀ ਕਿੰਨੀ ਸੀ ਮੈਮ?
ਡਰੱਗ ਮਨੀ ਉਸ ਤੋਂ ਫਿਲਹਾਲ ਪੱਚੀ ਹਜ਼ਾਰ ਬਰਾਮਦ ਹੋਈ ਹੈ, ਪਰ ਸਾਨੂੰ ਉਮੀਦ ਹੈ ਕਿ ਜਦ ਅਸੀਂ ਇਸ ਦਾ ਪੂਰਾ ਨੈਟਵਰਕ ਉਸ ਤੇ ਕਰਾਂਗੇ ਤਫਤੀਸ਼ ਤੇ ਸਾਨੂੰ ਇਸ ਦੇ ਵਿੱਚ ਹੋਰ ਰਿਕਵਰੀ ਹੋਣ ਦੀ ਵੀ ਉਮੀਦ ਹੈ।
ਜਦੋਂ ਇਹਨੂੰ ਅਰੈਸਟ ਕੀਤਾ ਕਿ ਵਹੀਕਲ ਸੀ, ਪੈਦਲ ਸੀ ਆਏ?
ਉਹ ਡਿਟੇਲਸ ਆਪਾਂ ਸ਼ੇਅਰ ਕਰ ਲਾਂਗੇ।
ਏਜ ਕਿੰਨੀ ਮੈਮ ਇਹਦੀ?
Thank you.
Age age ਕਿੰਨੀ ਕੀ ਹੈ?
ਬੱਤੀ ਸਾਲ ਉਮਰ ਹੈ।
ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ?
ਫਾਦਰ ਨਹੀਂ ਹੈ।
ਹਾਂ, ਫਾਦਰ ਨਹੀਂ। ਠੀਕ ਹੈ।
ਚਲੋ, ਮੈਂ ਇੱਕ ਵਾਰੀ ਤੁਹਾਡੇ ਨਾਲ ਇਹ ਸ਼ੇਅਰ ਕਰ ਲੈਂਦੀ ਹਾਂ। ਐਫ ਆਈ ਆਰ the details ਆਪਣੇ ਕੋਲ ਹੈਗੀਆਂ ਤੇ ਜੋ ਇਸ ਦੇ ਕੋਲੋਂ ਰਿਕਵਰੀ ਹੋਈ ਹੈ ਤੇ ਉਹ ਇਸ ਦੇ ਵਿੱਚ ਹੈ।
ਗਰੁੱਪ ਕਰ।
ਹਾਂ, ਉਹ ਅਸੀਂ ਹੁਣ ਤੁਹਾਨੂੰ ਇੱਕ ਵਾਰੀ ਉਸ ਦੇ ਵਿੱਚ ਪਾ ਦਵਾਂਗੇ, ਠੀਕ ਹੈ।